ਮੇਰਾ ਨਾਮ ਜੀ ਜੀਤਾ ਰਾਮ ਪੇਂਟਰ, ਮਾਨਸਾ you- Mansa union ਦਾ ਪ੍ਰਧਾਨ ਜੀ। ਸਾਡੇ ਸਾਬਕਾ ਪ੍ਰਧਾਨ ਸ੍ਰੀ ਜਗਦੀਸ਼ ਜੀ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਅਸੀਂ ਆਹ ਇੱਕ ਪੌਦੇ ਵੰਡਣ ਦੀ ਪੌ- ਪੌ- ਪੌਦੇ ਵੰਡਣ ਦਾ ਉਪਰਾਲਾ ਕੀਤਾ ਜੀ। ਬਸ ਆਹੀ ਉਹਨਾਂ ਨੂੰ ਸ਼ਰਧਾਂਜਲੀ ਹੈ ਜੀ ਸਾਡੀ।
ਕਿੰਨੇ ਲਏ ਸੀ ਬੂਟੇ?
ਪੌਦੇ ਜੀ ਅਸੀਂ ਲੈ ਕੇ ਆਏ ਸੀ ਇਕਵੰਜਾ ਜੀ।
ਕਿਹੜੇ ਕਿਹੜੇ ਸ਼ਾਨਦਾਰ ਹੈ?
ਇਹਦੇ ਵਿੱਚ ਹਾਂਜੀ ਸ਼ਾਨਦਾਰ ਪੌਦੇ ਆ ਜੀ। ਟਾਹਲੀ ਹੋ ਗਈ, ਜਾਮਣ ਹੋ ਗਈ, ਤੂਤ ਹੋ ਗਿਆ ਜੀ ਤੇ ਆਪਣਾ ਨਿੰਮ ਹੋ ਗਿਆ ਜੀ, ਡੇਕ ਹੋ ਗਈ ਜੀ।
ਇਹ ਨਵੀਂ ਕਮੇਟੀ ਬਣਾਈ ਆ ਤੁਸੀਂ?
ਹਾਂਜੀ ਹਾਂਜੀ।
ਨਾਂ ਰੱਖਿਆ ਉਹਦਾ?
ਬਾਬਾ ਵਿਸ਼ਵਕਰਮਾ ਪੰਜਾਬੀ ਪੇਂਟਰ ਯੂਨੀਅਨ ਮਾਨਸਾ।
ਕੀ ਅਪੀਲ ਕਰੋਗੇ ਹੋਰ ਜਿਹੜੇ ਬੂਟੇ ਵੰਡ ਰਹੇ ਤੁਸੀਂ ਅੱਜ?
ਉਹਨਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਜੀ ਵੀ ਇਹਨਾਂ ਬੂਟਿਆਂ ਦੀ ਦੋ ਸਾਲ ਸੇਵਾ ਕਰਨ ਜੀ। ਦੋ ਸਾਲ ਸੇਵਾ ਕਰਨ ਵਾਲੇ ਬੂਟੇ ਆਪਦੇ ਆਪ ਹੀ ਚੱਲ ਪੈਣਗੇ ਜੀ। ਵੈਸੇ ਬੂਟੇ
ਔਰ ਜਿਹੜੇ ਸਾਡੇ ਗੁਰੂ, ਸਾਡੇ ਉਸਤਾਦ ਦੇ ਨੂੰ ਸਹੀ ਪਿਆਰ ਕਰਦੇ ਨੇ, ਉਹ ਇੱਕ ਇੱਕ ਬੂਟੇ ਦੀ ਸੇਵਾ ਲਾਜ਼ਮੀ ਕਰਨ ਜੀ।
ਹੋਰ ਵੀ ਆਇਆ ਕੋਈ ਐਕਟਰ ਉਹਨਾਂ ਦਾ, ਫਿਲਮੀ ਐਕਟਰ ਕੋਈ ਇੱਥੇ ਆਇਆ ਅੱਜ?
ਫਿਲਹਾਲ ਤਾਂ ਕੋਈ ਨਹੀਂ।
ਉਹ ਚਲੇ ਗਏ ਆ ਕੇ ਜੀ, ਆ ਕੇ ਚਲੇ ਗਏ।